ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਦੋ ਛੋਟੇ ਭੈਣ ਭਾਈ ਹਾਦਸੇ ਦਾ ਸ਼ਿਕਾਰ ਹੋਏ ਨੇ। ਭਿਆਨਕ ਸੜਕ ਹਾਦਸਾ ਹੋਇਆ ਤੇ ਇਹ ਖਬਰ ਅਜਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਛੋਟੇ ਭੈਣ ਭਾਈ ਜਿਨ੍ਹਾਂ ਦੀ ਉਮਰ 3 ਸਾਲ ਤੇ 6 ਸਾਲ ਸੀ, ਜੋ ਕਿ ਆਪਣੀ ਮਾਂ ਦੇ ਨਾਲ ਸਕੂਟੀ ਉੱਤੇ ਸਵਾਰ ਸੀ। ਉਹਨਾਂ ਦੀ ਮਾਤਾ ਉਹਨਾਂ ਨੂੰ ਸਕੂਲ ਤੋਂ ਸਕੂਟੀ ਉੱਤੇ ਘਰ ਲੈ ਕੇ ਆ ਰਹੇ ਸੀ, ਉਹਨਾਂ ਦੀ ਦੁਕਾਨ ਤੇ ਲੈ ਕੇ ਆ ਰਹੇ ਸੀ, ਜਦੋਂ ਅਚਾਨਕ ਇੱਕ ਟਰੈਕਟਰ ਟਰਾਲੀ ਦੇ ਨਾਲ ਹਾਦਸਾਗ੍ਰਸਤ ਹੋ ਗਈ ਇਹ ਸਕੂਟੀ, ਜਿਸ ਤੋਂ ਬਾਅਦ ਕਿ ਉੱਥੇ ਜੋ ਮੰਜ਼ਰ ਬਣਿਆ ਉਹ ਤੁਹਾਡਾ ਦਿਲ ਦਹਿਲਾ ਦੇਗਾ, ਕਿਉਂਕਿ 3 ਸਾਲ ਦੀ ਧੀ ਜਿਸ ਦਾ ਨਾਮ ਜਪਲੀਨ ਕੌਰ ਸੀ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਉਸ ਦਾ 6 ਸਾਲ ਦਾ ਛੋਟਾ ਭਰਾ ਹਲੇ ਵੀ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਤੇ ਇਸ ਸਭ ਦੇ ਵਿਚਾਲੇ ਡਰਾਈਵਰ ਸੀ ਜੋ, ਕਿਉਂਕਿ ਤੇਜ਼ ਰਫ਼ਤਾਰ ਦੇ ਨਾਲ ਟਰੈਕਟਰ ਟਰਾਲੀ ਆਉਂਦੀ ਹੋਈ ਦੱਸੀ ਗਈ, ਜਿਸ ਕਰਕੇ ਡਰਾਈਵਰ ਨੂੰ ਲੋਕਾਂ ਵੱਲੋਂ ਫੜਿਆ ਗਿਆ। ਤੇ ਮੌਕੇ ਦੀਆਂ ਤਸਵੀਰਾਂ ਤੇ ਹਾਲਾਤ ਕੀ ਬਣੇ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ। ਫਤਿਹਗੜ੍ਹ ਚੂੜੀਆਂ ਅਜਨਾਲਾ ਰੋਡ ਸਰਕਾਰੀ ਡੇਅਰੀ ਦੇ ਕੋਲ ਇਹ ਹਾਦਸਾ ਵਾਪਰਿਆ, ਜਿੱਥੇ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਜੋ ਦੱਸੀ ਜਾ ਰਹੀ ਹੈ ਉਸ ਦੀ ਟੱਕਰ ਇੱਕ ਸਕੂਟੀ ਦੇ ਨਾਲ ਹੋਈ, ਜਿਸ ਨੂੰ ਰੁਪਿੰਦਰ ਕੌਰ ਨਾਮਕ ਇੱਕ ਔਰਤ ਚਲਾ ਰਹੀ ਸੀ, ਜਿਸ ਦੇ ਦੋ ਬੱਚੇ, 3 ਸਾਲਾਂ ਦੀ ਧੀ ਜਪਲੀਨ ਕੌਰ ਤੇ 6 ਸਾਲਾਂ ਦਾ ਪੁੱਤ ਜਪਨੂਰ ਕੌਰ ਉਸ ਦੇ ਨਾਲ ਸੀ ਤੇ ਧੀ ਦੀ 3 ਸਾਲਾਂ ਦੀ ਇਸ ਲੜਕੀ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਮੁੰਡਾ ਇਸ ਵੇਲੇ ਬਹੁਤ ਸੀਰੀਅਸ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਹੈ। ਮੌਕੇ ਦੀਆਂ ਤਸਵੀਰਾਂ ਕੀ ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਦੋ ਛੋਟੇ ਭੈਣ ਭਾਈ ਹਾਦਸੇ ਦਾ ਸ਼ਿਕਾਰ ਹੋਏ ਨੇ। ਭਿਆਨਕ ਸੜਕ ਹਾਦਸਾ ਹੋਇਆ ਤੇ ਇਹ ਖਬਰ ਅਜਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਛੋਟੇ ਭੈਣ ਭਾਈ ਜਿਨ੍ਹਾਂ ਦੀ ਉਮਰ 3 ਸਾਲ ਤੇ 6 ਸਾਲ ਸੀ, ਜੋ ਕਿ ਆਪਣੀ ਮਾਂ ਦੇ ਨਾਲ ਸਕੂਟੀ ਉੱਤੇ ਸਵਾਰ ਸੀ। ਉਹਨਾਂ ਦੀ ਮਾਤਾ ਉਹਨਾਂ ਨੂੰ ਸਕੂਲ ਤੋਂ ਸਕੂਟੀ ਉੱਤੇ ਘਰ ਲੈ ਕੇ ਆ ਰਹੇ ਸੀ, ਉਹਨਾਂ ਦੀ ਦੁਕਾਨ ਤੇ ਲੈ ਕੇ ਆ ਰਹੇ ਸੀ, ਜਦੋਂ ਅਚਾਨਕ ਇੱਕ ਟਰੈਕਟਰ ਟਰਾਲੀ ਦੇ ਨਾਲ ਹਾਦਸਾਗ੍ਰਸਤ ਹੋ ਗਈ ਇਹ ਸਕੂਟੀ, ਜਿਸ ਤੋਂ ਬਾਅਦ ਕਿ ਉੱਥੇ ਜੋ ਮੰਜ਼ਰ ਬਣਿਆ ਉਹ ਤੁਹਾਡਾ ਦਿਲ ਦਹਿਲਾ ਦੇਗਾ, ਕਿਉਂਕਿ 3 ਸਾਲ ਦੀ ਧੀ ਜਿਸ ਦਾ ਨਾਮ ਜਪਲੀਨ ਕੌਰ ਸੀ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਉਸ ਦਾ 6 ਸਾਲ ਦਾ ਛੋਟਾ ਭਰਾ ਹਲੇ ਵੀ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਤੇ ਇਸ ਸਭ ਦੇ ਵਿਚਾਲੇ ਡਰਾਈਵਰ ਸੀ ਜੋ, ਕਿਉਂਕਿ ਤੇਜ਼ ਰਫ਼ਤਾਰ ਦੇ ਨਾਲ ਟਰੈਕਟਰ ਟਰਾਲੀ ਆਉਂਦੀ ਹੋਈ ਦੱਸੀ ਗਈ, ਜਿਸ ਕਰਕੇ ਡਰਾਈਵਰ ਨੂੰ ਲੋਕਾਂ ਵੱਲੋਂ ਫੜਿਆ ਗਿਆ। ਤੇ ਮੌਕੇ ਦੀਆਂ ਤਸਵੀਰਾਂ ਤੇ ਹਾਲਾਤ ਕੀ ਬਣੇ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ। ਫਤਿਹਗੜ੍ਹ ਚੂੜੀਆਂ ਅਜਨਾਲਾ ਰੋਡ ਸਰਕਾਰੀ ਡੇਅਰੀ ਦੇ ਕੋਲ ਇਹ ਹਾਦਸਾ ਵਾਪਰਿਆ, ਜਿੱਥੇ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਜੋ ਦੱਸੀ ਜਾ ਰਹੀ ਹੈ ਉਸ ਦੀ ਟੱਕਰ ਇੱਕ ਸਕੂਟੀ ਦੇ ਨਾਲ ਹੋਈ, ਜਿਸ ਨੂੰ ਰੁਪਿੰਦਰ ਕੌਰ ਨਾਮਕ ਇੱਕ ਔਰਤ ਚਲਾ ਰਹੀ ਸੀ, ਜਿਸ ਦੇ ਦੋ ਬੱਚੇ, 3 ਸਾਲਾਂ ਦੀ ਧੀ ਜਪਲੀਨ ਕੌਰ ਤੇ 6 ਸਾਲਾਂ ਦਾ ਪੁੱਤ ਜਪਨੂਰ ਕੌਰ ਉਸ ਦੇ ਨਾਲ ਸੀ ਤੇ ਧੀ ਦੀ 3 ਸਾਲਾਂ ਦੀ ਇਸ ਲੜਕੀ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਮੁੰਡਾ ਇਸ ਵੇਲੇ ਬਹੁਤ ਸੀਰੀਅਸ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਹੈ। ਮੌਕੇ ਦੀਆਂ ਤਸਵੀਰਾਂ ਕੀ ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਦੋ ਛੋਟੇ ਭੈਣ ਭਾਈ ਹਾਦਸੇ ਦਾ ਸ਼ਿਕਾਰ ਹੋਏ ਨੇ। ਭਿਆਨਕ ਸੜਕ ਹਾਦਸਾ ਹੋਇਆ ਤੇ ਇਹ ਖਬਰ ਅਜਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਛੋਟੇ ਭੈਣ ਭਾਈ ਜਿਨ੍ਹਾਂ ਦੀ ਉਮਰ 3 ਸਾਲ ਤੇ 6 ਸਾਲ ਸੀ, ਜੋ ਕਿ ਆਪਣੀ ਮਾਂ ਦੇ ਨਾਲ ਸਕੂਟੀ ਉੱਤੇ ਸਵਾਰ ਸੀ। ਉਹਨਾਂ ਦੀ ਮਾਤਾ ਉਹਨਾਂ ਨੂੰ ਸਕੂਲ ਤੋਂ ਸਕੂਟੀ ਉੱਤੇ ਘਰ ਲੈ ਕੇ ਆ ਰਹੇ ਸੀ, ਉਹਨਾਂ ਦੀ ਦੁਕਾਨ ਤੇ ਲੈ ਕੇ ਆ ਰਹੇ ਸੀ, ਜਦੋਂ ਅਚਾਨਕ ਇੱਕ ਟਰੈਕਟਰ ਟਰਾਲੀ ਦੇ ਨਾਲ ਹਾਦਸਾਗ੍ਰਸਤ ਹੋ ਗਈ ਇਹ ਸਕੂਟੀ, ਜਿਸ ਤੋਂ ਬਾਅਦ ਕਿ ਉੱਥੇ ਜੋ ਮੰਜ਼ਰ ਬਣਿਆ ਉਹ ਤੁਹਾਡਾ ਦਿਲ ਦਹਿਲਾ ਦੇਗਾ, ਕਿਉਂਕਿ 3 ਸਾਲ ਦੀ ਧੀ ਜਿਸ ਦਾ ਨਾਮ ਜਪਲੀਨ ਕੌਰ ਸੀ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਉਸ ਦਾ 6 ਸਾਲ ਦਾ ਛੋਟਾ ਭਰਾ ਹਲੇ ਵੀ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਤੇ ਇਸ ਸਭ ਦੇ ਵਿਚਾਲੇ ਡਰਾਈਵਰ ਸੀ ਜੋ, ਕਿਉਂਕਿ ਤੇਜ਼ ਰਫ਼ਤਾਰ ਦੇ ਨਾਲ ਟਰੈਕਟਰ ਟਰਾਲੀ ਆਉਂਦੀ ਹੋਈ ਦੱਸੀ ਗਈ, ਜਿਸ ਕਰਕੇ ਡਰਾਈਵਰ ਨੂੰ ਲੋਕਾਂ ਵੱਲੋਂ ਫੜਿਆ ਗਿਆ। ਤੇ ਮੌਕੇ ਦੀਆਂ ਤਸਵੀਰਾਂ ਤੇ ਹਾਲਾਤ ਕੀ ਬਣੇ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ। ਫਤਿਹਗੜ੍ਹ ਚੂੜੀਆਂ ਅਜਨਾਲਾ ਰੋਡ ਸਰਕਾਰੀ ਡੇਅਰੀ ਦੇ ਕੋਲ ਇਹ ਹਾਦਸਾ ਵਾਪਰਿਆ, ਜਿੱਥੇ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਜੋ ਦੱਸੀ ਜਾ ਰਹੀ ਹੈ ਉਸ ਦੀ ਟੱਕਰ ਇੱਕ ਸਕੂਟੀ ਦੇ ਨਾਲ ਹੋਈ, ਜਿਸ ਨੂੰ ਰੁਪਿੰਦਰ ਕੌਰ ਨਾਮਕ ਇੱਕ ਔਰਤ ਚਲਾ ਰਹੀ ਸੀ, ਜਿਸ ਦੇ ਦੋ ਬੱਚੇ, 3 ਸਾਲਾਂ ਦੀ ਧੀ ਜਪਲੀਨ ਕੌਰ ਤੇ 6 ਸਾਲਾਂ ਦਾ ਪੁੱਤ ਜਪਨੂਰ ਕੌਰ ਉਸ ਦੇ ਨਾਲ ਸੀ ਤੇ ਧੀ ਦੀ 3 ਸਾਲਾਂ ਦੀ ਇਸ ਲੜਕੀ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਮੁੰਡਾ ਇਸ ਵੇਲੇ ਬਹੁਤ ਸੀਰੀਅਸ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਹੈ। ਮੌਕੇ ਦੀਆਂ ਤਸਵੀਰਾਂ ਕੀ ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਦੋ ਛੋਟੇ ਭੈਣ ਭਾਈ ਹਾਦਸੇ ਦਾ ਸ਼ਿਕਾਰ ਹੋਏ ਨੇ। ਭਿਆਨਕ ਸੜਕ ਹਾਦਸਾ ਹੋਇਆ ਤੇ ਇਹ ਖਬਰ ਅਜਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਛੋਟੇ ਭੈਣ ਭਾਈ ਜਿਨ੍ਹਾਂ ਦੀ ਉਮਰ 3 ਸਾਲ ਤੇ 6 ਸਾਲ ਸੀ, ਜੋ ਕਿ ਆਪਣੀ ਮਾਂ ਦੇ ਨਾਲ ਸਕੂਟੀ ਉੱਤੇ ਸਵਾਰ ਸੀ। ਉਹਨਾਂ ਦੀ ਮਾਤਾ ਉਹਨਾਂ ਨੂੰ ਸਕੂਲ ਤੋਂ ਸਕੂਟੀ ਉੱਤੇ ਘਰ ਲੈ ਕੇ ਆ ਰਹੇ ਸੀ, ਉਹਨਾਂ ਦੀ ਦੁਕਾਨ ਤੇ ਲੈ ਕੇ ਆ ਰਹੇ ਸੀ, ਜਦੋਂ ਅਚਾਨਕ ਇੱਕ ਟਰੈਕਟਰ ਟਰਾਲੀ ਦੇ ਨਾਲ ਹਾਦਸਾਗ੍ਰਸਤ ਹੋ ਗਈ ਇਹ ਸਕੂਟੀ, ਜਿਸ ਤੋਂ ਬਾਅਦ ਕਿ ਉੱਥੇ ਜੋ ਮੰਜ਼ਰ ਬਣਿਆ ਉਹ ਤੁਹਾਡਾ ਦਿਲ ਦਹਿਲਾ ਦੇਗਾ, ਕਿਉਂਕਿ 3 ਸਾਲ ਦੀ ਧੀ ਜਿਸ ਦਾ ਨਾਮ ਜਪਲੀਨ ਕੌਰ ਸੀ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਉਸ ਦਾ 6 ਸਾਲ ਦਾ ਛੋਟਾ ਭਰਾ ਹਲੇ ਵੀ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਤੇ ਇਸ ਸਭ ਦੇ ਵਿਚਾਲੇ ਡਰਾਈਵਰ ਸੀ ਜੋ, ਕਿਉਂਕਿ ਤੇਜ਼ ਰਫ਼ਤਾਰ ਦੇ ਨਾਲ ਟਰੈਕਟਰ ਟਰਾਲੀ ਆਉਂਦੀ ਹੋਈ ਦੱਸੀ ਗਈ, ਜਿਸ ਕਰਕੇ ਡਰਾਈਵਰ ਨੂੰ ਲੋਕਾਂ ਵੱਲੋਂ ਫੜਿਆ ਗਿਆ। ਤੇ ਮੌਕੇ ਦੀਆਂ ਤਸਵੀਰਾਂ ਤੇ ਹਾਲਾਤ ਕੀ ਬਣੇ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ। ਫਤਿਹਗੜ੍ਹ ਚੂੜੀਆਂ ਅਜਨਾਲਾ ਰੋਡ ਸਰਕਾਰੀ ਡੇਅਰੀ ਦੇ ਕੋਲ ਇਹ ਹਾਦਸਾ ਵਾਪਰਿਆ, ਜਿੱਥੇ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਜੋ ਦੱਸੀ ਜਾ ਰਹੀ ਹੈ ਉਸ ਦੀ ਟੱਕਰ ਇੱਕ ਸਕੂਟੀ ਦੇ ਨਾਲ ਹੋਈ, ਜਿਸ ਨੂੰ ਰੁਪਿੰਦਰ ਕੌਰ ਨਾਮਕ ਇੱਕ ਔਰਤ ਚਲਾ ਰਹੀ ਸੀ, ਜਿਸ ਦੇ ਦੋ ਬੱਚੇ, 3 ਸਾਲਾਂ ਦੀ ਧੀ ਜਪਲੀਨ ਕੌਰ ਤੇ 6 ਸਾਲਾਂ ਦਾ ਪੁੱਤ ਜਪਨੂਰ ਕੌਰ ਉਸ ਦੇ ਨਾਲ ਸੀ ਤੇ ਧੀ ਦੀ 3 ਸਾਲਾਂ ਦੀ ਇਸ ਲੜਕੀ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਮੁੰਡਾ ਇਸ ਵੇਲੇ ਬਹੁਤ ਸੀਰੀਅਸ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਹੈ। ਮੌਕੇ ਦੀਆਂ ਤਸਵੀਰਾਂ ਕੀ ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਦੋ ਛੋਟੇ ਭੈਣ ਭਾਈ ਹਾਦਸੇ ਦਾ ਸ਼ਿਕਾਰ ਹੋਏ ਨੇ। ਭਿਆਨਕ ਸੜਕ ਹਾਦਸਾ ਹੋਇਆ ਹੈ ਤੇ ਇਹ ਖਬਰ ਅਜਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਛੋਟੇ ਭੈਣ ਭਾਈ ਜਿਨ੍ਹਾਂ ਦੀ ਉਮਰ 3 ਸਾਲ ਤੇ 6 ਸਾਲ ਸੀ, ਜੋ ਕਿ ਆਪਣੀ ਮਾਂ ਦੇ ਨਾਲ ਸਕੂਟੀ ਉੱਤੇ ਸਵਾਰ ਸੀ। ਉਹਨਾਂ ਦੀ ਮਾਤਾ ਉਹਨਾਂ ਨੂੰ ਸਕੂਲ ਤੋਂ ਸਕੂਟੀ ਉੱਤੇ ਘਰ ਲੈ ਕੇ ਆ ਰਹੇ ਸੀ, ਉਹਨਾਂ ਦੀ ਦੁਕਾਨ ਤੇ ਲੈ ਕੇ ਆ ਰਹੇ ਸੀ, ਜਦੋਂ ਅਚਾਨਕ ਇੱਕ ਟਰੈਕਟਰ ਟਰਾਲੀ ਦੇ ਨਾਲ ਹਾਦਸਾਗ੍ਰਸਤ ਹੋ ਗਈ ਇਹ ਸਕੂਟੀ, ਜਿਸ ਤੋਂ ਬਾਅਦ ਕਿ ਉੱਥੇ ਜੋ ਮੰਜ਼ਰ ਬਣਿਆ ਉਹ ਤੁਹਾਡਾ ਦਿਲ ਦਹਿਲਾ ਦੇਗਾ, ਕਿਉਂਕਿ 3 ਸਾਲ ਦੀ ਧੀ ਜਿਸ ਦਾ ਨਾਮ ਜਪਲੀਨ ਕੌਰ ਸੀ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਉਸ ਦਾ 6 ਸਾਲ ਦਾ ਛੋਟਾ ਭਰਾ ਹਲੇ ਵੀ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਤੇ ਇਸ ਸਭ ਦੇ ਵਿਚਾਲੇ ਡਰਾਈਵਰ ਸੀ ਜੋ, ਕਿਉਂਕਿ ਤੇਜ਼ ਰਫ਼ਤਾਰ ਦੇ ਨਾਲ ਟਰੈਕਟਰ ਟਰਾਲੀ ਆਉਂਦੀ ਹੋਈ ਦੱਸੀ ਗਈ, ਜਿਸ ਕਰਕੇ ਡਰਾਈਵਰ ਨੂੰ ਲੋਕਾਂ ਵੱਲੋਂ ਫੜਿਆ ਗਿਆ। ਤੇ ਮੌਕੇ ਦੀਆਂ ਤਸਵੀਰਾਂ ਤੇ ਹਾਲਾਤ ਕੀ ਬਣੇ ਨੇ ਉਹ ਤੁਹਾਨੂੰ ਦਿਖਾ ਰਹੇ ਹਾਂ। ਫਤਿਹਗੜ੍ਹ ਚੂੜੀਆਂ ਅਜਨਾਲਾ ਰੋਡ ਸਰਕਾਰੀ ਡੇਅਰੀ ਦੇ ਕੋਲ ਇਹ ਹਾਦਸਾ ਵਾਪਰਿਆ, ਜਿੱਥੇ ਤੇਜ਼ ਰਫ਼ਤਾਰ ਟਰੈਕਟਰ ਟਰਾਲੀ ਜੋ ਦੱਸੀ ਜਾ ਰਹੀ ਹੈ, ਉਸ ਦੀ ਟੱਕਰ ਇੱਕ ਸਕੂਟੀ ਦੇ ਨਾਲ ਹੋਈ, ਜਿਸ ਨੂੰ ਰੁਪਿੰਦਰ ਕੌਰ ਨਾਮਕ ਇੱਕ ਔਰਤ ਚਲਾ ਰਹੀ ਸੀ, ਜਿਸ ਦੇ ਦੋ ਬੱਚੇ, 3 ਸਾਲਾਂ ਦੀ ਧੀ ਜਪਲੀਨ ਕੌਰ ਤੇ 6 ਸਾਲਾਂ ਦਾ ਪੁੱਤ ਜਪਨੂਰ ਕੌਰ ਉਸ ਦੇ ਨਾਲ ਸੀ ਤੇ ਧੀ ਦੀ 3 ਸਾਲਾਂ ਦੀ ਇਸ ਲੜਕੀ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਮੁੰਡਾ ਇਸ ਵੇਲੇ ਬਹੁਤ ਸੀਰੀਅਸ ਹਾਲਤ ਦੇ ਵਿੱਚ ਹਸਪਤਾਲ ਦੇ ਵਿੱਚ ਭਰਤੀ ਹੈ। ਮੌਕੇ ਦੀਆਂ ਤਸਵੀਰਾਂ ਕੀ ਇਸ ਵੇਲੇ ਦੀ ਬਹੁਤ ਹੀ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਦੋ ਛੋਟੇ ਭੈਣ ਭਾਈ ਹਾਦਸੇ ਦਾ ਸ਼ਿਕਾਰ ਹੋਏ ਨੇ। ਭਿਆਨਕ ਸੜਕ ਹਾਦਸਾ ਹੋਇਆ ਹੈ ਤੇ ਇਹ ਖਬਰ ਅਜਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਦੋ ਛੋਟੇ ਭੈਣ ਭਾਈ ਜਿਨ੍ਹਾਂ ਦੀ ਉਮਰ 3 ਸਾਲ ਤੇ 6 ਸਾਲ ਸੀ, ਜੋ ਕਿ ਆਪਣੀ ਮਾਂ ਦੇ ਨਾਲ ਸਕੂਟੀ ਉੱਤੇ ਸਵਾਰ ਸੀ। ਉਹਨਾਂ ਦੀ ਮਾਤਾ ਉਹਨਾਂ ਨੂੰ ਸਕੂਲ ਤੋਂ ਸਕੂਟੀ ਉੱਤੇ ਘਰ ਲੈ ਕੇ ਆ ਰਹੇ ਸੀ, ਉਹਨਾਂ ਦੀ ਦੁਕਾਨ ਤੇ ਲੈ ਕੇ ਆ ਰਹੇ ਸੀ, ਜਦੋਂ ਅਚਾਨਕ ਇੱਕ ਟਰੈਕਟਰ ਟਰਾਲੀ ਦੇ ਨਾਲ ਹਾਦਸਾਗ੍ਰਸਤ ਹੋ ਗਈ ਇਹ ਸਕੂਟੀ, ਜਿਸ ਤੋਂ ਬਾਅਦ ਕਿ ਉੱਥੇ ਜੋ ਮੰਜ਼ਰ ਬਣਿਆ ਉਹ ਤੁਹਾਡਾ ਦਿਲ ਦਹਿਲਾ ਦੇਗਾ, ਕਿਉਂਕਿ 3 ਸਾਲ ਦੀ ਧੀ ਜਿਸ ਦਾ ਨਾਮ ਜਪਲੀਨ ਕੌਰ ਸੀ, ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਤੇ ਉਸ ਦਾ 6 ਸਾਲ ਦਾ ਛੋਟਾ ਭਰਾ ਹਲੇ ਵੀ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਤੇ ਇਸ ਸਭ ਦੇ ਵਿਚਾਲੇ ਡਰਾਈਵਰ ਸੀ ਜੋ, ਕਿਉਂਕਿ ਤੇਜ਼ ਰਫ਼ਤਾਰ ਦੇ ਨਾਲ ਟਰੈਕਟਰ ਟਰਾਲੀ ਆਉਂਦੀ ਹੋਈ ਦੱਸੀ ਗਈ, ਜਿਸ ਕਰਕੇ ਡਰਾਈਵਰ ਨੂੰ ਲੋਕਾਂ ਵੱਲੋਂ ਫੜਿਆ ਗਿਆ। ਤੇ ਮੌਕੇ ਦੀਆਂ ਤਸਵੀਰਾਂ ਤੇ ਹਾਲਾਤ ਕੀ ਬਣੇ ਨੇ ਉਹ।